ਸਲਾਮ ਸਾਥੀਓ, ਮੈਂ ਪੁਰਸ਼ੋਤਮ ਫਿਲੌਰ। ਆਪਾਂ ਜਿਵੇਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਅੰਦਰ ਇੱਕ ਛੋਟੇ ਬੱਚੇ ਹਰਵੀਰ ਦੇ ਨਾਲ ਜਿਹੜੀ ਦਰਿੰਦਗੀ ਹੋਈ ਆ, ਜਿਹੜੀ ਘਟਨਾ ਵਾਪਰੀ ਆ, ਉਸ ਘਟਨਾ ਦੇ ਦੋਸ਼ੀਆਂ ਨੂੰ ਫਾਹੇ ਲਗਵਾਉਣ ਦੇ ਵਾਸਤੇ ਜਿਹੜਾ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਤਹਿਤ ਫਿਲੌਰ ਦੇ ਅੰਦਰ ਇੱਕ ਬਹੁਤ ਵੱਡਾ ਕੈਂਡਲ ਮਾਰਚ ਕੀਤਾ ਗਿਆ। ਸੋ ਕੱਲ ਸ਼ਾਮ ਨੂੰ ਉੱਨੀ ਸਤੰਬਰ ਸ਼ਾਮ ਨੂੰ ਛੇ ਵਜੇ ਫਗਵਾੜਾ ਦੀ ਧਰਤੀ ਦੇ ਉੱਪਰ ਅਸੀਂ ਜਿਹੜਾ ਕੈਂਡਲ ਮਾਰਚ ਤੇ ਰੋਸ ਮਾਰਚ ਕਰ ਰਹੇ ਹਾਂ। ਸੋ ਜਿੰਨੇ ਵੀ ਸਾਡੇ ਫਗਵਾੜੇ ਦੇ ਲਾਗੇ ਵਾਲੇ ਦੋਸਤ ਆ, ਮਿੱਤਰ ਆ, ਜਿੰਨੇ ਵੀ ਇਨਸਾਫ ਪਸੰਦ ਜਥੇਬੰਦੀਆਂ ਵਾਲੇ ਆ, ਜਿਹੜੇ ਲੋਕ ਚਾਹੁੰਦੇ ਨੇ ਕਿ ਹਰਵੀਰ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੀ ਉਹਦੀ ਮੌਤ ਆ ਉਹਦਾ ਜਿਹੜੀ ਆ ਉਹਦੀ ਕਾਤਲ ਨੂੰ ਜਿਹੜੀ ਸਜ਼ਾ ਆ ਮੌਤ ਮਿਲਣੀ ਚਾਹੀਦੀ ਆ, ਸੋ ਉਸ ਕਾਤਲ ਦੇ ਮੌਤ ਦੀ ਸਜ਼ਾ ਮੰਗਣ ਦੇ ਵਾਸਤੇ ਤੇ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਕੈਂਡਲ ਮਾਰਚ ਕੱਲ੍ਹ ਸ਼ਾਮ ਨੂੰ ਠੀਕ ਛੇ ਵਜੇ ਫਗਵਾੜਾ ਵਿਖੇ ਕੀਤਾ ਜਾ ਰਿਹਾ। ਸੋ ਸਾਰੇ ਜਿੰਨੇ ਵੀ ਇਨਸਾਫ ਪਸੰਦ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਠੀਕ ਛੇ ਵਜੇ ਵਿਸ਼ਾਲ ਮੈਗਾ ਮਾਰਟ ਦੇ ਅੱਗੇ ਇਕੱਤਰ ਹੋ ਕੇ ਆਪਾਂ ਜਿਹੜਾ ਕੈਂਡਲ ਮਾਰਚ ਹੈ ਸ਼ੁਰੂ ਕਰਨਾ। ਸੋ ਸਾਰਿਆਂ ਨੂੰ ਇਸ ਕੈਂਡਲ ਮਾਰਚ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕਰਦੇ ਹਾਂ। ਧੰਨਵਾਦ।